ਦੇਖੋ, ਜਿਹੜੀ ਗੱਲ Bhagwant Mann ਕਹਿ ਰਿਹਾ, ਉਹ ਕਿਸੇ ਨੂੰ ਕਹਿਣਾ ਬੜਾ ਸੌਖਾ ਹੈ। ਉਹ ਆਪਣੇ ਤੇ ਲਾਗੂ ਕਿਉਂ ਨਹੀਂ ਕਰ ਰਿਹਾ? ਉਹ ਵੀ ਤਾਂ ਆਸਟ੍ਰੇਲੀਆ ਜਾ ਰਿਹਾ, ਉਹ ਕਿਉਂ ਨਹੀਂ ਵੀਹ ਕਿਲੋਮੀਟਰ ਦੂਰ ਜਾ ਕੇ ਉਹਨੂੰ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਕਿਉਂ ਨਹੀਂ ਖੁਲਵਾਉਂਦੇ, ਕਿਉਂ ਨਹੀਂ ਤੁੜਵਾਉਂਦੇ? ਅੱਜ ਜੇ ਕਿਸਾਨਾਂ ਦੀ ਹਾਲਤ ਖਰਾਬ ਕੀਤੀ ਤਾਂ ਉਹਦੇ 'ਚ ਪੰਜਾਬ ਸਰਕਾਰ ਦਾ ਕਿੱਡਾ ਬੜਾ ਯੋਗਦਾਨ ਹੈ। ਅੱਜ ਚੁਤਾਲੀ ਹਜ਼ਾਰ ਕਰੋੜ ਰੁਪਇਆ ਕੇਂਦਰ ਸਰਕਾਰ ਨੇ ਦਿੱਤਾ, ਉਹ ਕਿਸਾਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ? ਉਹ ਹਾਲਤ ਖਰਾਬ ਕਰਨ ਵਾਲਾ ਜਿਹੜਾ ਸੀ, ਜਿੱਥੇ ਉਹਨਾਂ ਦੇ ਆਪਣੇ ਫਰਜ਼ ਹੈ, ਕਿਉਂਕਿ ਖੇਤੀਬਾੜੀ ਦੇ ਥੱਲੜੇ ਹਿੱਸੇ ਜਿਹੜੇ ਕੰਮ ਕਰਨ ਵਾਲੇ ਆ, ਉਹਦੀ ਰੂਲ ਐਂਡ ਰੈਗੂਲੇਸ਼ਨ, ਉਹ 'ਚ ਸੂਬਾ ਸਰਕਾਰ ਦਾ ਵੱਡਾ ਹੱਥ ਹੁੰਦਾ। ਨਾਲ ਹੀ ਸਰਕਾਰ ਆਪਣੀ, ਜਿੱਥੇ ਸ਼ੰਭੂ ਬਾਰਡਰ ਤੋਂ ਅੱਗੇ ਹਰਿਆਣਾ ਸਰਕਾਰ ਸ਼ੁਰੂ ਹੋ ਜਾਂਦੀ, ਉਹ ਤਾਂ ਚੌਵੀ ਫਸਲਾਂ 'ਤੇ ਐਮ ਐਸ ਪੀ ਦਿੰਦੇ ਆ। ਜੇ ਉਹ ਸਰਕਾਰ ਦੇ ਸਕਦੀ ਤਾਂ ਤੁਸੀਂ ਕਿਉਂ ਨਹੀਂ? ਤੁਸੀਂ ਤਾਂ ਚੁਟਕੀਆਂ 'ਚ ਕਹਿੰਦੇ ਸੀ ਅਸੀਂ ਐਂ ਚੁਟਕੀਆਂ 'ਚ ਐਮ ਐਸ ਪੀ ਵੀ ਦੇ ਦਿਆਂਗੇ, ਐਂ ਕਰ ਦਿਆਂਗੇ, ਉਹ ਚੁਟਕੀ ਵੀ ਤੁਹਾਡੀ ਕਿਤੇ ਨਹੀਂ ਦਿਖਾਈ ਦਿੰਦੀ। ਕਿਸੇ ਨੂੰ ਕਹਿਣਾ ਬੜਾ ਸੌਖਾ, ਆਪਣੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਦਾ ਦੋ ਸੌ ਕਿਲੋਮੀਟਰ ਦੇ, ਤੁਹਾਡੇ ਲਈ ਤਾਂ ਵੀਹ ਕਿਲੋਮੀਟਰ ਹੈ। ਤੁਸੀਂ ਆਸਟ੍ਰੇਲੀਆ ਜਾਣ ਦੀ ਗੱਲ ਕਰ ਸਕਦੇ ਹੋ। ਅਸੀਂ ਕਹਿੰਦੇ ਕਿ ਤੁਸੀਂ ਆਸਟ੍ਰੇਲੀਆ ਛੱਡੋ ਜਾਣਾ, ਤੁਸੀਂ ਇੱਥੇ ਜਿਹੜੀ ਆ ਤੁਹਾਡੀ ਟਿਕਟ ਹੀ ਖਰਾਬ ਹੋਏਗੀ, ਅਸੀਂ ਪੇ ਕਰ ਦਿਆਂਗੇ, ਪਰ ਪਹਿਲਾਂ ਜਾ ਕੇ ਉੱਥੇ ਡੱਲੇਵਾਲ ਦੀ ਜਾਨ ਜਿਹੜੀ ਆ ਉਹਨੂੰ ਬਚਾਉਣ ਦੀ ਜਿਹੜੀ ਤੁਹਾਡੀ ਪ੍ਰਿਆਸ ਆ ਉਹ ਕਰੋ। ਤੁਹਾਡੇ ਆਪਣੇ ਫਰਜ਼ ਜਿਹੜੇ ਆ ਉਹ ਜਿੱਥੇ ਮੁੱਖ ਮੰਤਰੀ ਦੇ ਤੌਰ 'ਤੇ ਉਹ ਤਾਂ ਤੁਸੀਂ ਕੀਤੇ ਨਹੀਂ, ਔਰ ਦੂਸਰਿਆਂ ਨੂੰ ਸਿੱਖਿਆਵਾਂ ਦੇਣ ਲਈ ਤੁਰ ਪੈਂਦੇ ਹੋ।
ਇਹਦਾ ਹੱਲ ਕਿਵੇਂ ਦੇਖਦੇ ਹੋ ਇਸ ਇਸ਼ੂ?
ਹੱਲ ਇਹ ਆ ਕਿ ਹੱਲ ਤਾਂ ਜਿਹੜਾ ਬੈਠ ਕੇ ਗੱਲ ਹੋਣੀ ਪਈ। ਕੇਂਦਰ ਸਰਕਾਰ ਹਮੇਸ਼ਾ ਮੋਦੀ ਜੀ ਨੇ ਜਾਂ ਮੋਦੀ ਸਾਹਿਬ ਦੀਆਂ ਜਿੰਨੀਆਂ ਵੀ ਸਰਕਾਰ ਵੱਲੋਂ ਕਿਸਾਨਾਂ ਦੇ ਪ੍ਰਤੀ ਜਿੰਨੇ ਫੈਸਲੇ ਲਏ ਗਏ, ਸਭ ਤੋਂ ਬਿਹਤਰ ਫੈਸਲੇ ਮੋਦੀ ਸਰਕਾਰ ਵੇਲੇ ਲਏ ਗਏ। ਚਾਹੇ ਕਿਸਾਨ ਸੰਮਾਨ ਨਿਧੀ ਦੀ ਗੱਲ ਕਰੀਏ, ਚਾਹੇ ਕਿਸਾਨਾਂ ਦੇ ਲਈ ਅੱਜ ਜਿੱਥੇ ਤੁਸੀਂ ਪਹਿਲਾਂ ਧਰਨਾ ਇਹਨਾਂ ਦਿਨਾਂ 'ਚ ਦੇਖਦੇ ਸੀ, ਕਦੀ ਖਾਦ ਨਹੀਂ ਸੀ ਮਿਲਦੀ, ਰੋਜ਼ ਸੜਕਾਂ ਜਾਮ ਮਿਲਦੀਆਂ ਸੀ। ਜਦੋਂ ਦੀ ਮੋਦੀ ਸਰਕਾਰ ਆਈ ਕਦੀ ਕਿਸੇ ਦੀ ਕਿਸਾਨਾਂ ਦੀ ਕੋਈ ਜਿਹੜੀ ਆ ਉਹ ਜਿਹੜਾ ਜਾਮ ਨਹੀਂ ਮਿਲਿਆ। ਅੱਜ ਜਿਹੜਾ ਐਮ ਐਸ ਪੀ ਦੇ ਉੱਤੇ ਜਿਹੜੀ ਗੱਲ ਕਰ ਰਹੇ ਆ, ਉਹਦੇ 'ਚ ਜਿਹੜਾ ਚੁਟਕੀਆਂ ਵਜਾਈਆਂ ਸੀ ਤੁਸੀਂ ਕਿ ਅਸੀਂ ਦੋ ਮਿੰਟਾਂ 'ਚ ਕਰ ਰਹੇ, ਹੁਣ ਕਰੋ ਨਾ। ਉਸ ਵੇਲੇ ਤਾਂ ਬਹੁਤ ਵੱਡੇ ਵੱਡੇ ਫੈਸਲੇ ਤੁਸੀਂ ਇਧਰ ਸੇ ਇਹ ਆ ਜਾਏਗਾ, ਉਧਰ ਸੇ ਇਹ ਆ ਜਾਏਗਾ, ਹੁਣ ਕਿਤੇ ਨਹੀਂ ਦਿਖਾਈ ਦਿੰਦਾ। ਸੋ ਆਪਣੇ ਜਿਹੜੇ ਕੀਤੇ ਵਾਅਦੇ ਆ ਉਹ ਤੁਹਾਡੇ ਜਿਹੜੇ ਫਰਜ਼, ਤੁਸੀਂ ਧਰਨਾ ਲਾਉਣ ਲਈ ਤਾਂ ਸਪਾਂਸਰ ਕਰ ਸਕਦੇ ਹੋ, ਧਰਨਾ ਖਤਮ ਕਰਾਉਣ ਲਈ ਵੀ ਤਾਂ ਤੁਹਾਡੀ ਡਿਊਟੀ ਹੈ। ਸੋ ਇਹ ਜਿਹੜਾ ਇਹ ਕੁਰਿੱਤਿਆ ਵੀ ਤਾਂ ਤੁਸੀਂ ਸ਼ੁਰੂ ਕੀਤਾ ਆ, ਇਹ ਤੁਹਾਡਾ ਹੀ ਸਪਾਂਸਰਡ ਕੀਤਾ ਆ। ਇਹ ਕਿਸੇ ਕਿਸਾਨਾਂ ਨੇ ਤਾਂ ਜਥੇਬੰਦੀਆਂ ਨੇ ਪਹਿਲਾਂ ਹੀ ਜਿਹੜੀਆਂ ਅਲੱਗ-ਅਲੱਗ ਹੋ ਗਈਆਂ ਸੀ। ਸੋ ਇਹਦੇ ਲਈ ਜਿਹੜਾ ਫੈਸਲਾ ਜਿੱਥੇ ਤੱਕ ਕੇਂਦਰ ਸਰਕਾਰ ਦਾ ਮਸਲਾ ਹੈ, ਕਿਸਾਨਾਂ ਦੇ ਪ੍ਰਤੀ ਉਹ ਵਚਨਬੱਧ ਹੈ, ਪਰ ਜਿਹੜੀ ਗੱਲ ਉੱਥੇ ਬੈਠ ਕੇ ਟੇਬਲ 'ਤੇ ਕਰਨ ਨੂੰ ਹਰ ਤਰ੍ਹਾਂ ਦੀ ਤਿਆਰ ਹੈ, ਸੰਭਵ ਹੈ, ਤਿਆਰ ਜਿਹੜੀ ਜੋ ਵੀ ਸੰਭਵ ਹੈ ਉਹ ਕਰਨ ਨੂੰ ਤਿਆਰ ਹੈ। ਪਰ ਜਿੱਥੇ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਉਹਨੂੰ ਇਸ ਤਰ੍ਹਾਂ ਦੇ ਟਵੀਟ ਨਾ ਕਰਕੇ ਹਕੀਕਤ ਦੇ ਵਿੱਚ ਆਉਣਾ ਚਾਹੀਦਾ। ਔਰ ਮੈਂ ਤਾਂ ਇਹੀ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦਿਆਂਗਾ, ਫਿਰ ਕਹਾਂਗਾ ਕਿ ਜੇ ਤੁਹਾਡੀ ਟਿਕਟ ਦਾ ਕੋਈ ਨੁਕਸਾਨ ਹੋ ਰਿਹਾ, ਅਸੀਂ ਭਾਰਤੀ ਜਨਤਾ ਪਾਰਟੀ ਭਰ ਦਿਆਂਗੇ, ਪਰ ਪਹਿਲਾਂ ਉਹ ਵੀਹ ਕਿਲੋਮੀਟਰ 'ਤੇ ਚੱਲ ਜਾਓ, ਹਜ਼ਾਰਾਂ ਕਿਲੋਮੀਟਰ ਜਾਣ ਦੀ ਲੋੜ।